ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਜੇ ਮਨੁੱਖ ਦਿਆਲ ਸਰਬ ਵਿਆਪੀ ਭਗਵਾਨ ਦੇ ਨਾਮ ਦੀ ਵਡਿਆਈ ਕਰੇ, ਜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੀ ਵਡਿਆਈ, ਨਾਮ ਦੀ ਵਡਿਆਈ ਕਰੇ, ਉਹਦਾ ਸਿਮਰਨ ਕਰੇ, ਨਾਮ ਜਪੇ, ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨ ਮਾਇਆ। ਪਾਤਸ਼ਾਹ ਕਹਿੰਦੇ ਤਾਂ ਫਿਰ ਪ੍ਰਭੂ ਮਿਹਰ ਕਰਦਾ ਹੈ। ਜਿਹੜਾ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਸ ਮਨੁੱਖ ਦੇ ਦੁੱਖਾਂ ਦੇ ਦੁੱਖਾਂ ਦਾ ਵੀ ਨਾਸ਼ ਕਰ ਦਿੰਦਾ ਹੈ। ਉਹ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਨਹੀਂ ਫਸਦਾ ਹੈ। ਦੁੱਖ ਹਰਣੰ, ਦਇਆ ਕਰਣੰ, ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਦਇਆ ਹਰਣੰ, ਦਇਆ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ, ਉਚਰਨ ਨਾਮ ਕੀਰਤਨ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਕਿਉਂਕਿ ਨਾਮ ਦੇ ਵਿੱਚ ਸਾਰੇ ਸੁੱਖ ਨੇ। ਸੰਸਾਰ ਦੇ ਜਿੰਨੇ ਵੀ ਮਾਇਕ ਪਦਾਰਥ ਨੇ, ਇਹਨਾਂ ਵਿੱਚੋਂ ਤੈਨੂੰ ਉਹ ਸੁੱਖ ਪ੍ਰਾਪਤ ਨਹੀਂ ਹੋਏਗਾ ਜਿਹੜਾ ਸੁੱਖ ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚੋਂ ਪ੍ਰਾਪਤ ਹੋਵੇਗਾ। ਸੰਸਾਰ ਦੇ ਸੁੱਖ ਮਨ ਨੂੰ ਦੁਖੀ ਕਰਦੇ ਨੇ, ਮਨ ਦੇ ਵਿੱਚ ਵਿਕਾਰ ਪੈਦਾ ਕਰਦੇ ਨੇ।
ਵਾਹਿਗੁਰੂ।
ਨਾਮ ਦਾ ਸੁੱਖ ਮਨ ਦੇ ਵਿੱਚੋਂ ਵਿਕਾਰਾਂ ਦਾ ਨਾਸ਼ ਕਰਦਾ ਹੈ, ਮਨ ਨੂੰ ਸ਼ਾਂਤੀ ਪ੍ਰਦਾਨ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਜਦੋਂ ਉਹਦਾ ਨਾਮ ਜਪੇਗਾ ਫਿਰ ਤੇਰੇ ਅੰਦਰੋਂ ਦੁੱਖਾਂ ਦਾ ਵੀ ਨਾਸ਼ ਹੋਵੇਗਾ ਤੇ ਮਾਇਆ ਦੇ ਵਿੱਚੋਂ ਵੀ ਤੂੰ, ਸਤਿਗੁਰੂ ਜੀ ਕਹਿੰਦੇ, ਨਿਮਿਲਤ ਹੋ ਜਾਏਗਾ। ਤੈਨੂੰ ਮਾਇਆ ਦੇ ਮੋਹ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਕੱਢ ਲਵੇਗਾ। ਭਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਸਾਹਿਬ ਜੀ ਕਹਿੰਦੇ ਜਿਹੜਾ ਵੀ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਭਾਈ, ਵਾਹਿਗੁਰੂ ਜੀ ਦਾ ਸਿਮਰਨ ਕੀਤਿਆਂ ਫਿਰ ਅਕਾਲ ਪੁਰਖ ਵਾਹਿਗੁਰੂ ਜੀਵ ਦਾ ਆਪ ਰਾਖਾ ਬਣਦਾ ਹੈ, ਆਪ ਰੱਖਿਆ ਕਰਦਾ ਹੈ।
ਵਾਹਿਗੁਰੂ।
ਤੇ ਉਸ ਦੇ ਅੰਦਰ ਦੀ ਬਲਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਜਿਹੜੀ ਤ੍ਰਿਸ਼ਨਾ ਸਾਨੂੰ ਨਾਮ ਨਹੀਂ ਜਪਣ ਦਿੰਦੀ, ਜਿਹੜੀ ਤ੍ਰਿਸ਼ਨਾ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਦਿਨ ਰਾਤ ਮਨੁੱਖ ਭੱਜਿਆ ਫਿਰਦਾ ਹੈ। ਤ੍ਰਿਸ਼ਨਾ ਤ੍ਰਿਸ਼ਨਾਲੂ ਪੁਰਸ਼ ਦੇ ਵਾਸਤੇ ਗਰੀਬ ਨਵਾਜ਼ ਜੀਆਂ ਨੇ ਕੁੱਤੇ ਦੀ ਉਦਾਹਰਣ ਦਿੱਤੀ ਹੈ। ਕੁੱਤਾ ਵੀ ਉਹ ਜਿਹੜਾ ਹਲਕਿਆ ਹੁੰਦਾ ਹੈ, ਪਾਤਸ਼ਾਹ ਕਹਿੰਦੇ ਵੇਖੋ, ਹਲਕੇ ਹੋਏ ਕੁੱਤੇ ਵੱਲ ਵੇਖੋ, ਉਹ ਕਿਸੇ ਇੱਕ ਸਕਿੰਟ ਤੱਕ ਵੀ ਬੈਠ ਨਹੀਂ ਸਕਦਾ। ਕਦੇ ਇੱਧਰ ਦੌੜਦਾ ਹੈ, ਕਦੇ ਉੱਧਰ ਦੌੜਦਾ ਹੈ, ਤੇ ਜਦੋਂ ਹਲਕ ਜਾਂਦਾ, ਭਾਵੇਂ ਉਹ ਕਿਸੇ ਦਾ ਪਰਿਵਾਰ ਦਾ ਰੱਖਿਆ ਹੀ ਕੁੱਤਾ ਕਿਉਂ ਨਾ ਹੋਵੇ, ਉਹ ਆਪਣੇ ਉਸ ਮਾਲਕ ਨੂੰ ਵੀ ਵੱਢ ਲੈਂਦਾ ਹੈ। ਇਸ ਤਰ੍ਹਾਂ ਦੀ ਹਾਲਤ ਪਾਤਸ਼ਾਹ ਕਹਿੰਦੇ ਤ੍ਰਿਸ਼ਨਾਲੂ ਪੁਰਸ਼ ਦੀ ਹੈ, ਲੋਭੀ ਪੁਰਸ਼ ਦੀ ਹੈ, ਉਹ ਫਿਰ ਕਿਸੇ ਨੂੰ ਨਹੀਂ ਬਖਸ਼ਦਾ ਹੈ। ਤੇ ਜਿਹੜਾ ਨਾਮ ਨਾਲ ਜੁੜ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਫਿਰ ਤ੍ਰਿਸ਼ਨਾ ਬੁਝ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਭਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਜਿਹੜਾ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ ਅਕਾਲ ਪੁਰਖ ਜੀ ਦਾ, ਉਹਦੇ ਅੰਦਰੋਂ ਤ੍ਰਿਸ਼ਨਾ ਦੀ ਬਲਦੀ ਅੱਗ ਬੁਝ ਜਾਂਦੀ ਹੈ ਤੇ ਪ੍ਰਭੂ ਫਿਰ ਆਪ ਉਸ ਅਕਾਲ ਪੁਰਖ ਵਾਹਿਗੁਰੂ ਆਪ ਉਸ ਮਨੁੱਖ ਦਾ ਨਾਮ ਜਪਣ ਵਾਲੇ ਨਾਮੀ ਪੁਰਸ਼ ਦਾ ਰਾਖਾ ਬਣਦਾ ਹੈ। ਜਿਨਾ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ, ਕਹਿਣ ਲੱਗੇ, ਹੇ ਨਾਨਕ, ਜਿਸ ਪ੍ਰਭੂ ਨੇ ਸਾਰੀ ਸ੍ਰਿਸ਼ਟੀ ਰਚੀ ਹੈ ਉਸ ਦਾ ਸਿਮਰਨ ਕਰਿਆ ਕਰ। ਜਿਹਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਸਾਰੀ ਦੁਨੀਆ ਬਣਾਈ ਹੈ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਪੌੜੀ ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਜਦੋਂ ਜੀਵ ਦੇ ਉੱਤੇ ਪ੍ਰਭੂ ਜੀ ਮਿਹਰਬਾਨ ਹੋ ਜਾਂਦੇ ਨੇ, ਸਤਿਗੁਰ ਕਿਰਪਾਲੂ ਕਿਰਪਾ ਕਰਦੇ ਨੇ, ਸਤਿਗੁਰ ਜੀ ਕਹਿੰਦੇ ਫਿਰ ਮਾਇਆ ਉਹਨੂੰ ਜ਼ੋਰ ਨਹੀਂ ਪਾ ਸਕਦੀ ਹੈ। ਜਿਹੜੀ ਅਸੀਂ ਮਾਇਆ ਦੇ ਪਿੱਛੇ ਦੌੜਦੇ ਹਾਂ, ਇੱਧਰ ਉੱਧਰ ਦੌੜਦੇ ਹਾਂ, ਮਾਇਆ ਆ ਜਾਂਦੀ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਅੰਦਰ ਹਉਮੈ ਹੰਕਾਰ ਵੀ ਕਈ ਵਾਰੀ ਇਹ ਪੈਦਾ ਕਰ ਦਿੰਦੀ ਹੈ। ਜ਼ਿਆਦਾਤਰ ਮਾਇਆ ਦਾ ਕੰਮ ਇਹ ਹੈ। ਇਸ ਕਰਕੇ ਜਦੋਂ ਫਿਰ ਅਕਾਲ ਪੁਰਖ ਜੀ ਦੇ ਚਰਨਾਂ ਨਾਲ ਅਸੀਂ ਜੁੜੇ ਹੋਈਏ, ਸਿਮਰਨ ਨਾਲ ਜੁੜੇ ਹੋਈਏ, ਸਾਡੇ ਕੋਲੇ ਮਾਇਆ ਵੀ ਆਏਗੀ, ਪਰ ਉਹ ਮਾਇਆ ਸਾਡੇ ਤੇ ਆਪਣਾ ਅਸਰ ਨਹੀਂ ਪਾ ਸਕੇਗੀ। ਸਤਿਗੁਰੂ ਜੀ ਕਹਿੰਦੇ ਉਹ ਮਾਇਆ ਜ਼ੋਰ ਨਹੀਂ ਪਾ ਸਕੇਗੀ। ਬੜੇ ਪ੍ਰਮਾਣ ਮਿਲਦੇ ਨੇ ਗੁਰਬਾਣੀ ਦੇ ਵਿੱਚ ਗੁਰਸਿੱਖਾਂ ਦੇ, ਹਰੀ ਦੇ ਪਿਆਰਿਆਂ ਦੇ, ਭਗਤਾਂ ਦੇ, ਨਾਮ ਜਪਣ ਵਾਲਿਆਂ ਦੇ, ਰਾਜੇ ਜਨਕ ਵਰਗਿਆਂ ਦੇ, ਜਿਹੜੇ ਰਾਜ ਭਾਗ ਕਰਦੇ ਹੋਏ ਵੀ ਬੜੀ ਉੱਚੀ ਪਦਵੀ ਪ੍ਰਾਪਤ ਕਰਕੇ ਗਏ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨਾਮ ਦੇ ਵਿੱਚ ਏਡੀ ਵੱਡੀ ਪਾਵਰ ਹੈ, ਨਾਮ ਜਿਹੜਾ ਇਨਸਾਨ ਜਪਦਾ ਹੈ ਭਾਈ, ਮਾਇਆ ਉਹਦੇ ਤੇ ਜ਼ੋਰ ਨਹੀਂ ਪਾ ਸਕਦੀ ਹੈ। ਕੋਟ ਅਘਾ ਗਏ ਨਾਸ ਹਰ ਇੱਕ ਧਿਆਇਆ। ਇੱਕ ਪ੍ਰਭੂ ਨੂੰ ਸਿਮਰਦਿਆਂ, ਅਕਾਲ ਪੁਰਖ ਜੀ ਦਾ ਨਾਮ ਜਪਦਿਆਂ, ਬੰਦਗੀ ਕਰਦਿਆਂ ਕੋਟ ਅਘਾ ਗਏ ਨਾਸ। ਪਾਤਸ਼ਾਹ ਕਹਿੰਦੇ ਕਰੋੜਾਂ ਹੀ ਪਾਪ ਨਾਸ ਹੋ ਜਾਂਦੇ ਨੇ। ਤੇ ਸਾਨੂੰ ਸਤਿਗੁਰ ਪਾਤਸ਼ਾਹ ਰੋਜ਼ ਵਚਨ ਕਰਦੇ ਨੇ, ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਤੂੰ ਸੁਣ, ਨਾਮ ਜਪਿਆ ਕਰ, ਸੁਣ ਲਿਆ ਕਰ, ਸੁਣਿਆ ਦੁੱਖ ਪਾਪ ਕਾ ਨਾਸ। ਸਤਿਗੁਰ ਜੀ ਕਹਿੰਦੇ ਸੁਣ ਲਿਆ ਕਰ ਬੈਠ ਕੇ ਦੋ ਘੜੀ ਰੱਬ ਦਾ ਨਾਮ, ਨਾਮ ਜਪ ਲਿਆ ਕਰ, ਉਹਦੀ ਬੰਦਗੀ ਕਰ ਲਿਆ ਕਰ, ਥੋੜਾ ਸਮਾਂ ਕੱਢ ਲਿਆ ਕਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਾਸਤੇ। ਤੇ ਜਦੋਂ ਤੂੰ ਕੱਢੇਗਾ, ਨਾਮ ਜਪੇਗਾ, ਪਾਤਸ਼ਾਹ ਜੀਆਂ ਨੇ ਕਹਿੰਦੇ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਏਡੀ ਪਾਵਰ, ਏਡੀ ਤਾਕਤ ਹੈ ਨਾਮ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਕਰੋੜ ਜਨਮ ਦੇ ਪਾਪ ਉਤਰ ਜਾਂਦੇ ਨੇ ਜਿਹੜਾ ਬੰਦਾ ਨਾਮ ਜਪ ਲੈਂਦਾ ਹੈ। ਕੋਟ ਜਨਮ ਕੇ ਕਿਲਬਿਖ ਨਾਸੇ ਹਰ ਚਰਣੀ ਚਿੱਤ ਲਾਏ। ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਨਾਲ ਮਨ ਜੋੜਿਆ, ਗੁਰੂ ਦੇ ਨਾਲ ਚਿੱਤ ਲਾਇਆ, ਨਾਮ ਦੇ ਨਾਲ ਚਿੱਤ ਲਾਇਆ, ਭਾਈ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਤੇਰੇ ਦੂਰ ਹੋ ਜਾਂਦੇ ਹਨ। ਇਸ ਕਰਕੇ ਅਕਾਲ ਪੁਰਖ ਜੀ ਨੂੰ ਸਿਮਰਿਆ ਕਰ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਸਾਹਿਬ ਜੀ ਕਹਿੰਦੇ ਸਿਮਰਨ ਕਰਨ ਵਾਲੇ ਦੇ, ਨਾਮ ਜਪਣ ਵਾਲੇ ਦੇ ਬੰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਏਡੀ ਬਖਸ਼ਿਸ਼ ਹੋ ਜਾਂਦੀ ਹੈ, ਏਡੀ ਰਹਿਮਤ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਸਿਮਰਨ ਕਰਨ ਵਾਲੇ ਬੰਦਿਆਂ ਦੀ ਚਰਨ ਧੂੜ ਵਿੱਚ ਨਹਾਤਿਆਂ ਸਰੀਰ ਪਵਿੱਤਰ ਹੋ ਜਾਂਦਾ ਹੈ। ਜਿਹੜੇ ਨਾਮ ਜਪਣ ਵਾਲੇ ਹਨ, ਨਾਮ ਜਪਣ ਵਾਲਿਆਂ ਦੀ ਪਾਤਸ਼ਾਹ ਕਹਿੰਦੇ ਚਰਨ ਧੂੜ ਵੀ ਜੇ ਕਿਤੇ ਮਿਲ ਜਾਏ, ਉਹ ਚਰਨ ਧੂੜ ਸਰੀਰ ਨੂੰ ਸਪਰਸ਼ ਕਰ ਜਾਏ, ਉਹਦੀ ਚਰਨ ਧੂੜ ਮਿਲਦਿਆਂ ਹੀ ਸਰੀਰ ਪਵਿੱਤਰ ਹੋ ਜਾਂਦਾ। ਏਡੀ ਵੱਡੀ ਪਾਵਰ ਹੈ ਨਾਮ ਦੇ ਵਿੱਚ, ਏਡੀਆਂ ਬਖਸ਼ਿਸ਼ਾਂ ਨੇ ਨਾਮ ਦੇ ਵਿੱਚ। ਇਸ ਕਰਕੇ ਪਾਤਸ਼ਾਹ ਨੇ ਬਚਨ ਕੀਤੇ ਨੇ ਭਾਈ, ਵਾਰ-ਵਾਰ ਗੁਰਬਾਣੀ ਦੇ ਵਿੱਚ ਬਚਨ ਕੀਤੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸਤਿਗੁਰੂ ਜੀ ਰੋਜ਼ ਰੋਜ਼ ਵਚਨ ਕਰਦੇ ਨੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੀ। ਪਾਤਸ਼ਾਹ ਜੀ ਵਾਰ-ਵਾਰ ਗੁਰਬਾਣੀ ਦੇ ਵਿੱਚ ਧੂੜ ਮੰਗਦੇ ਨੇ, ਚਰਨ ਧੂੜ ਮੰਗਦੇ ਨੇ ਨਾਮ ਦੇ ਜਪਣ ਵਾਲਿਆਂ ਲਈ। ਪਰ ਗੁਰਸਿੱਖਾਂ ਵਾਸਤੇ ਚਰਨ ਧੂੜ ਕੀ ਹੈ? ਗੁਰੂ ਦੇ ਬਚਨ, ਗੁਰੂ ਦੀ ਸੰਗਤ ਵਿੱਚ ਆਉਣਾ, ਗੁਰੂ ਦੀ ਸੰਗਤ ਵਿੱਚ ਆ ਕੇ ਸਾਹਿਬ ਸਤਿਗੁਰੂ ਜੀਆਂ ਦੇ ਪਾਵਨ ਬਚਨਾਂ ਨੂੰ ਸੁਣਨਾ, ਸੁਣ ਕੇ ਮੰਨਣਾ, ਇਹ ਤੋਂ ਵੱਡੀ ਚਰਨ ਧੂੜ ਕੋਈ ਨਹੀਂ। ਕਿਉਂਕਿ ਜੇ ਹੁਣ ਅਸੀਂ ਸਤਿਗੁਰਾਂ ਦੇ ਚਰਨ ਧੂੜ ਲੱਭੀਏ, ਚਰਨ ਲੱਭੀਏ, ਸਾਨੂੰ ਸਤਿਗੁਰਾਂ ਦੇ ਚਰਨ ਕਿੱਥੋਂ ਮਿਲਣਗੇ?
ਗੁਰੂ ਸਾਹਿਬ ਜੀ ਦੇ ਚਰਨ ਕਿੱਥੋਂ ਲੱਭਾਂਗੇ? ਇਸ ਕਰਕੇ ਗੁਰ ਚਰਨ ਦਾ ਅਰਥ ਹੈ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਣਾ। ਤੇ ਜਿਹਨੇ ਵਸਾ ਲਏ, ਪਾਤਸ਼ਾਹ ਕਹਿੰਦੇ ਉਹਦਾ ਤਨ ਵੀ ਭਾਈ ਮਾਨ ਸਾਫ਼ ਹੋ ਜਾਏਗਾ, ਉਹਦਾ ਮਨ ਵੀ ਸਾਫ਼ ਹੋ ਜਾਏਗਾ। ਤਨ ਵੀ ਪਵਿੱਤਰ ਹੋ ਜਾਏਗਾ, ਮਨ ਵੀ ਪਵਿੱਤਰ ਹੋ ਜਾਏਗਾ। ਜਿਹਦਾ ਮਨ ਪਵਿੱਤਰ ਹੋ ਗਿਆ, ਉਹਦਾ ਤਨ ਵੀ ਪਵਿੱਤਰ ਹੋ ਜਾਣਾ ਹੈ। ਮਨ ਨੂੰ ਸਤਿਗੁਰੂ ਜੀ ਕਹਿੰਦੇ ਨੇ, ਜੇ ਮਨ ਪਵਿੱਤਰ ਨਹੀਂ ਹੈ, ਮਨ ਦੇ ਵਿੱਚ ਵਿਕਾਰ ਫਸੇ ਹੋਏ ਨੇ, ਫਿਰ ਤਨ ਨੂੰ ਜਿੰਨਾ ਮਰਜ਼ੀ ਧੋਂਦਾ ਫਿਰ ਫਿਰ ਤਨ ਨੇ ਪਵਿੱਤਰ ਨਹੀਂ ਹੋਣਾ ਹੈ। ਤਨ ਧੋਤੇ ਮਨ ਹੱਛਾ ਨਾ ਹੋਏ। ਜਿਹਦੇ ਮਨ ਪਵਿੱਤਰ ਹੋ ਗਿਆ, ਫਿਰ ਪਾਤਸ਼ਾਹ ਕਹਿੰਦੇ ਭਾਵੇਂ ਤਨ ਨੂੰ ਸਾਫ਼ ਕਰੀ ਨਾ ਕਰੀ, ਗੱਲ ਖੇਡ ਸਾਰੀ ਮਨ ਦੀ ਹੈ। ਜੇ ਮਨ ਪਵਿੱਤਰ ਹੈ, ਫਿਰ ਤਨ ਤੇਰਾ ਪਵਿੱਤਰ ਹੈ, ਭਾਵੇਂ ਇਸ਼ਨਾਨ ਕਰੀ ਭਾਵੇਂ ਨਾ ਕਰੀ, ਫਿਰ ਪਵਿੱਤਰ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਸਿਮਰਨ ਕਰਨ ਵਾਲੇ ਬੰਦਿਆਂ ਦੀ ਚਰਨ ਧੂੜ ਵਿੱਚ ਨਹਾਤਿਆਂ, ਸਿਮਰਨ ਕਰਨ ਵਾਲੇ ਬੰਦਿਆਂ ਦੀ ਚਰਨ ਧੂੜ ਮਿਲਦਿਆਂ ਇਹ ਸਰੀਰ ਜਿਹੜਾ ਹੈ ਪਵਿੱਤਰ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤੇ ਜਦੋਂ ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਮਿਲ ਜਾਂਦਾ ਹੈ ਜਿਸ ਮਨੁੱਖ ਨੂੰ, ਮਿਲੇਗਾ ਕਦੋਂ? ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ, ਗੁਰੂ ਜੀ ਦੇ ਬਚਨਾਂ ਨੂੰ ਮੰਨਾਂਗੇ, ਆਪਣੇ ਹਿਰਦੇ 'ਚ ਵਸਾਵਾਂਗੇ। ਕਿਉਂਕਿ ਦੂਰ ਤੇ ਹੈ ਨਹੀਂ, ਪਾਤਸ਼ਾਹ ਕਹਿੰਦੇ ਅੰਦਰੇ ਆ ਤੇਰੇ ਸਾਰਾ ਕੁਛ, ਪਰ ਤੈਨੂੰ ਪ੍ਰਗਟ ਕਰਨ ਦੀ ਜਾਂਚ ਗੁਰੂ ਨੇ ਦੱਸਣੀ ਹੈ। ਗੁਰੂ ਦੇ ਜੇ ਤੂੰ ਬਚਨਾਂ ਨੂੰ ਮੰਨੇਗਾ। ਇੱਕ ਬੱਚਾ ਸਕੂਲ ਵਿੱਚ ਜਾਂਦਾ ਹੈ ਪੜ੍ਹਨ ਵਾਸਤੇ, ਤੇ ਉਹ ਜੇ ਮਾਸਟਰ ਦੀ ਗੱਲ ਸੁਣਦਾ ਹੈ, ਟੀਚਰ ਦੀ ਗੱਲ ਸੁਣਦਾ ਹੈ, ਜਿਵੇਂ ਟੀਚਰ ਪੜ੍ਹਾਉਂਦਾ ਉਵੇਂ ਪੜ੍ਹਦਾ, ਫਿਰ ਤੇ ਪਾਸ ਹੋ ਜਾਂਦਾ। ਜੇ ਬੱਚਾ ਟੀਚਰ ਦੀ, ਮਾਸਟਰ ਦੀ ਗੱਲ ਨਹੀਂ ਸੁਣਦਾ ਹੈ, ਉਹਦਾ ਪੜ੍ਹਾਇਆ ਹੋਇਆ ਸਬਕ ਨਹੀਂ ਪੜ੍ਹਦਾ ਹੈ, ਪਾਠ ਨਹੀਂ ਪੜ੍ਹਦਾ ਹੈ, ਉਹ ਫੇਲ ਹੋ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਸਤਿਗੁਰ ਪਾਤਸ਼ਾਹ ਕਹਿੰਦੇ ਗੁਰਦੁਆਰੇ ਆਉਣੇ ਆ ਭਾਈ, ਗੁਰਦੁਆਰੇ ਆਉਣਾ ਕਾਹਦੇ ਵਾਸਤੇ ਹੈ? ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਗੁਰਦੁਆਰੇ ਅਸੀਂ ਗਿਆਨ ਲੈਣ ਵਾਸਤੇ ਆਉਣਾ ਹੈ ਗੁਰੂ ਜੀ ਦਾ। ਤੇ ਜੇ ਤੇ ਅਸੀਂ ਗੁਰੂ ਜੀ ਦੇ ਬਚਨਾਂ ਨੂੰ ਸੁਣ ਲਿਆ, ਸੁਣ ਕੇ ਮੰਨ ਲਿਆ, ਫਿਰ ਤੇ ਅਸੀਂ ਪਾਸ ਹਾਂ। ਜੇ ਅਸੀਂ ਸੁਣਿਆ, ਸੁਣ ਕੇ ਇੱਥੇ ਹੀ ਛੱਡ ਗਏ, ਮੰਨਿਆ ਕੋਈ ਬਚਨ ਨਹੀਂ ਹੈ, ਫਿਰ ਪਾਤਸ਼ਾਹ ਕਹਿੰਦੇ ਫੇਲ ਹੋ ਜਾਣਾ ਤੁਸੀਂ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਕਹਿੰਦੇ ਤਾਂ ਥਾਂ ਥਾਂ ਪੈਣਾ, ਤਾਂ ਸਫਲਾ ਹੋਣਾ ਜੇ ਤੂੰ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨੇਗਾ, ਗੁਰੂ ਦੇ ਬਚਨਾਂ ਨੂੰ ਮੰਨੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਸੰਗਤ ਵਿੱਚ ਆ ਕੇ, ਸੰਤਾਂ ਦੀ ਸੰਗਤ ਵਿੱਚ ਪੂਰਨ ਪ੍ਰਭੂ ਮਿਲ ਪੈਂਦਾ ਹੈ ਤੇ ਮਨ ਤੇ ਤਨ ਦੋਹਾਂ ਨੂੰ ਸੰਤੋਖ ਪ੍ਰਾਪਤ ਹੁੰਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਪੂਰਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਉਦੋਂ ਹੋਵੇਗੀ ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਦੇ ਬਚਨਾਂ ਨੂੰ ਮੰਨਾਂਗੇ। ਤੇ ਜਿੱਦੇ ਸਾਨੂੰ ਪ੍ਰਾਪਤੀ ਹੋਗੀ, ਪਾਤਸ਼ਾਹ ਕਹਿੰਦੇ ਮਨ ਤਨ ਪਏ ਸੰਤੋਖ। ਜਿਹੜਾ ਮਨ ਤੇਰਾ ਹੁਣ ਦੌੜਿਆ ਫਿਰਦਾ ਹੈ, ਭੱਜਿਆ ਫਿਰਦਾ ਹੈ ਇੱਧਰ ਉੱਧਰ, ਇਹਨੂੰ ਵੀ ਸ਼ਾਂਤੀ ਆ ਜਾਣੀ ਹੈ, ਸੰਤੋਖ ਪ੍ਰਾਪਤ ਹੋ ਜਾਣਾ ਹੈ। ਜਿਹੜਾ ਤਨ ਹੈ ਇਹਨੂੰ ਲਾਲਸਾ ਲੱਗੀ ਰਹਿੰਦੀ ਹੈ ਸੋਹਣੇ ਸੋਹਣੇ ਕੱਪੜਿਆਂ ਦੀ, ਹੋਰ ਸੋਹਣੇ ਸੋਹਣੇ ਮੇਕਅਪ ਦੀ। ਪਾਤਸ਼ਾਹ ਕਹਿੰਦੇ ਫਿਰ ਇਹਨੂੰ ਵੀ ਸੰਤੋਖ ਆ ਜਾਣਾ ਹੈ। ਇਹ ਵੀ ਬਸ ਤਨ ਢੱਕਣ ਵਾਸਤੇ ਇਹਨੂੰ ਕੱਪੜਾ ਚਾਹੀਦਾ ਹੈ, ਹੋਰ ਇਹਨੂੰ ਕੁਝ ਨਹੀਂ ਚਾਹੀਦਾ। ਫਿਰ ਬ੍ਰਾਂਡਡਾਂ ਦੀ ਜਿਹੜੀ ਲਾਲਸਾ ਹੈ ਖਤਮ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਮਨ ਵੀ ਭਾਈ ਤੇਰਾ ਤਨ ਵੀ, ਦੋਹਾਂ ਨੂੰ ਫਿਰ ਸਰੋਖ ਸੰਤੋਖ ਪ੍ਰਾਪਤ ਹੋ ਜਾਵੇਗਾ ਜਦੋਂ ਤੈਨੂੰ ਪੂਰਨ ਪੁਰਸ਼, ਪੂਰਨ ਗੁਰੂ ਦੇ ਪਿਆਰਿਆਂ ਦੀ, ਜਿਨ੍ਹਾਂ ਨੇ ਤੈਨੂੰ ਨਾਮ ਨਾਲ ਜੋੜ ਦਿੱਤਾ, ਉਹਨਾਂ ਦੀ ਸੰਗਤ ਪ੍ਰਾਪਤ ਹੋ ਗਈ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਤੇ ਸਤਿਗੁਰੂ ਜੀ ਕਹਿੰਦੇ ਅਜਿਹੇ ਮਨੁੱਖਾਂ ਦੀ ਸੰਗਤ ਵਿੱਚ ਜਿਹੜੇ ਆਪ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ, ਜਿਹੜੇ ਦੱਸਦੇ ਨੇ ਭਾਈ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ ਹੈ, ਇੱਥੇ ਆ ਕੇ ਤਾਂ ਕਰਨਾ ਕੀ ਹੈ। ਸਤਿਗੁਰੂ ਜੀ ਕਹਿੰਦੇ ਅਜਿਹੇ ਮਨੁੱਖਾਂ ਦੀ ਸੰਗਤ ਵਿੱਚ ਫਿਰ ਉਹਨਾਂ ਦੇ ਪਰਿਵਾਰ ਤੇ ਲੋਕ ਤੇ ਸਾਰੀਆਂ ਕੁਲਾਂ ਇਹ ਤਰ ਜਾਂਦੀਆਂ ਨੇ। ਜਿਹੜਾ ਸੰਗਤ ਹਰੀ ਦੇ ਪਿਆਰਿਆਂ ਦੀ, ਗੁਰੂ ਦੀ ਸੰਗਤ ਕਰਦਾ ਹੈ, ਬਾਣੀ ਨੂੰ ਪੜ੍ਹਦਾ ਹੈ, ਪਾਤਸ਼ਾਹ ਕਹਿੰਦੇ ਆਪ ਉਹਨੇ ਤਰਨਾ ਹੀ ਹੈ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਗਾ। ਆਪ ਵੀ ਤਰ ਜਾਂਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਬਚਨ ਕੀਤੇ ਨੇ, ਪਾਤਸ਼ਾਹ ਕਹਿੰਦੇ ਨੇ ਪ੍ਰਹਿਲਾਦ ਭਗਤ ਜੀਆਂ ਨੇ ਆਪ ਨਾਮ ਜਪਿਆ, ਪੁੱਤਰ ਹਰਨਾਕਸ਼ ਦਾ ਸੀ। ਹਰਨਾਕਸ਼ ਜਿਹੜਾ ਸੀ ਉਹ ਅਕਾਲ ਪੁਰਖ ਦਾ ਵਿਰੋਧੀ ਸੀ। ਉਹ ਤੇ ਹੁਣ ਨਾਮ ਨਹੀਂ ਸੀ ਨਾ ਜਪਦਾ, ਉਹ ਤੇ ਅਕਾਲ ਪੁਰਖ ਦਾ ਵਿਰੋਧ ਕਰਦਾ ਸੀ, ਆਪਣਾ ਨਾਮ ਜਪਾਉਂਦਾ ਸੀ ਆਪਣੀ ਪਰਜਾ ਨੂੰ, ਹਰੇ ਹਰਨਾਕਸ਼ ਜਲੇ ਹਰਨਾਕਸ਼। ਕਹਿੰਦਾ ਰੱਬ ਦਾ ਨਾਮ ਨਾ ਜਪੋ ਕੋਈ। ਪਰ ਉਹਦੇ ਘਰ ਦੇ ਵਿੱਚ ਪੁੱਤਰ ਪ੍ਰਹਿਲਾਦ ਪ੍ਰਗਟ ਹੋਇਆ। ਸਤਿਗੁਰ ਕਹਿੰਦੇ ਨੇ ਘਰ ਹਰਨਾਕਸ਼ ਦੈਤ ਦੇ, ਭਾਈ ਗੁਰਦਾਸ ਜੀ ਦੀ ਵਾਰ, ਘਰ ਹਰਨਾਕਸ਼ ਦੈਤ ਦੇ ਪੁੱਤਰ ਕਮਲ ਪੁੱਤਰ ਪ੍ਰਹਿਲਾਦ। ਪ੍ਰਹਿਲਾਦ ਜੀ ਆਏ, ਉਹਨਾਂ ਨੇ ਨਾਮ ਜਪਿਆ, ਬੰਦਗੀ ਕੀਤੀ ਤੇ ਅਕਾਲ ਪੁਰਖ ਜੀ ਨੇ ਉਹਨਾਂ ਨੂੰ ਫਲ ਦਿੱਤਾ ਉਹਦੀ ਬੰਦਗੀ ਦਾ। ਪਾਤਸ਼ਾਹ ਕਹਿੰਦੇ ਪ੍ਰਹਿਲਾਦ ਜਨਾਂ ਕੇ ਇੱਕ ਹੀ ਕੁਲ ਉਧਾਰੇ। ਨਾਮ ਪ੍ਰਹਿਲਾਦ ਜੀ ਨੇ ਜਪਿਆ ਤੇ ਪਾਤਸ਼ਾਹ ਕਹਿੰਦੇ ਉਹਦੀ ਬੰਦਗੀ ਕਰਕੇ ਇੱਕੀ ਕੁਲਾਂ ਦਾ ਆਧਾਰ ਅਕਾਲ ਪੁਰਖ ਜੀ ਨੇ ਕੀਤਾ।
ਇਸੇ ਕਰਕੇ ਪਾਤਸ਼ਾਹ ਕਹਿੰਦੇ, ਅਜਿਹੇ ਮਨੁੱਖਾਂ ਦੀ ਸੰਗਤ ਕਰ ਭਾਈ ਜਿਹੜੇ ਤੈਨੂੰ ਅਕਾਲ ਪੁਰਖ ਨਾਲ ਜੋੜਦੇ ਨੇ, ਨਾਮ ਨਾਲ ਜੋੜਦੇ ਨੇ, ਸਿਮਰਨ ਨਾਲ ਜੋੜਦੇ ਨੇ, ਗੁਰੂ ਨਾਲ ਜੋੜਦੇ ਨੇ, ਤੇ ਉਹਨਾਂ ਦੀ ਸੰਗਤ ਕੀਤਿਆਂ ਤੇਰਾ ਪਰਿਵਾਰ, ਲੋਕ ਤੇ ਸਾਰੀਆਂ ਕੁਲਾਂ ਤੇਰੀਆਂ ਤਰ ਜਾਣਗੀਆਂ, ਤਰ ਜਾਂਦੀਆਂ ਨੇ, ਤਰਦੀਆਂ ਨੇ। ਤੇ ਇਸੇ ਕਰਕੇ ਪ੍ਰਮਾਣ ਬੜੇ ਮਿਲਦੇ ਨੇ ਗੁਰਬਾਣੀ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ, ਜਿਨ੍ਹਾਂ ਨੇ ਨਾਮ ਜਪ ਕੇ ਆਪ ਤਰੇ ਤੇ ਆਪਣੀਆਂ ਕੁਲਾਂ ਦਾ, ਆਪਣੀਆਂ ਸੰਗੀਆਂ ਦਾ ਉਧਾਰ ਕੀਤਾ ਹੈ। ਇਸੇ ਕਰਕੇ ਕਬੀਰ ਸਾਹਿਬ ਜੀਆਂ ਦੇ ਬਚਨ ਨੇ, ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਵਾਹੋ, ਸਾਕਤ ਸੰਗ ਨ ਕੀਜੀਐ, ਜਾ ਤੇ ਹੋਏ ਵਿਨਾਸ਼। ਪਾਤਸ਼ਾਹ ਕਹਿੰਦੇ ਨੇ, ਸਾਧ ਦੀ ਸੰਗਤ ਭਾਵ ਜਿਹੜਾ ਨਾਮ ਜਪਾਉਂਦਾ ਹੈ, ਜਿਹਨੇ ਆਪਣੇ ਸਰੀਰ ਨੂੰ ਸਾਧਿਆ ਹੋਇਆ ਹੈ, ਉਹਦੀ ਸੰਗਤ ਕਰਿਆ ਕਰੋ। ਇਸ ਕਰਕੇ ਅੱਜ ਦੇ ਪਾਵਨ ਵਚਨਾਂ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਵਚਨਾਂ ਦੁਆਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ, ਸਮਝਾਉਣ ਦਾ ਯਤਨ ਕੀਤਾ ਹੈ ਸਾਨੂੰ ਆਪ ਸਾਰਿਆਂ ਨੂੰ ਕਿ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੋ। ਸਿਮਰਨ ਕਰਨ ਵਾਸਤੇ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ, ਬੰਦਗੀ ਕਰਨ ਵਾਸਤੇ ਪ੍ਰਾਪਤ ਹੋਇਆ ਹੈ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਜਿੰਨਾ ਚਿਰ ਸਰੀਰ ਦੇ ਵਿੱਚ ਸਵਾਸ ਨੇ, ਪਾਤਸ਼ਾਹ ਕਹਿੰਦੇ ਉਹਦਾ ਨਾਮ ਜਪਦੇ ਰਹੋ ਭਾਈ, ਇਹੀ ਕੰਮ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ ਹੈ। ਇਸੇ ਕਰਕੇ ਅੱਜ ਦੇ ਪਾਵਨ ਵਚਨਾਂ ਰਾਹੀਂ ਵੀ ਸਤਿਗੁਰ ਪਾਤਸ਼ਾਹ।